ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਸਾਖੀ ਬਹੁਤ ਖਾਸ ਹੈ। ਅੱਜ ਅਸੀਂ ਵੇਖਾਂਗੇ ਕਿ ਜਦੋਂ ਗੁਰੂ ਸਾਹਿਬ ਜੀ ਪਹਿਲੀ ਵਾਰ ਸਕੂਲ ਗਏ ਤਾਂ ਉਹਨਾਂ ਨੇ ਆਪਣੇ ਅਧਿਆਪਕ ਪਾਂਧੇ ਨੂੰ ਕੀ ਪੜ੍ਹਾਇਆ। Guru Nanak Dev Ji ਹੁਣ ਸੱਤ ਸਾਲ ਦੇ ਹੋ ਗਏ ਸੀ। ਪਿਤਾ Mehta Kalu Ji ਨੂੰ ਫਿਕਰ ਸੀ ਕਿ ਮੁੰਡਾ ਪੜ੍ਹ ਲਿਖ ਕੇ ਕੋਈ ਸਰਕਾਰੀ ਨੌਕਰੀ ਕਰ ਲਵੇ ਜਾਂ ਵਧੀਆ ਵਪਾਰੀ ਬਣ ਜਾਵੇ। ਇੱਕ ਦਿਨ ਚੰਗਾ ਦਿਨ ਦੇਖ ਕੇ ਪਿਤਾ ਕਾਲੂ ਜੀ ਗੁਰੂ ਸਾਹਿਬ ਨੂੰ ਪਿੰਡ ਦੇ ਪਾਂਧੇ ਕੋਲ ਲੈ ਗਏ। ਪਿਤਾ ਜੀ ਨੇ ਪਾਂਧੇ ਨੂੰ ਕਿਹਾ, ਪੰਡਤ ਜੀ, ਮੇਰੇ ਪੁੱਤਰ ਨੂੰ ਅਜਿਹਾ ਹਿਸਾਬ ਕਿਤਾਬ ਸਿਖਾਓ ਕਿ ਵੱਡਾ ਹੋ ਕੇ ਪਟਵਾਰੀ ਲੱਗ ਸਕੇ ਜਾਂ ਫਿਰ ਮੋਦੀਖਾਨਾ ਚਲਾ ਸਕੇ। ਪਾਂਧੇ ਨੇ ਗੁਰੂ ਜੀ ਨੂੰ ਬੜੇ ਪਿਆਰ ਨਾਲ ਕੋਲ ਬਿਠਾਇਆ ਤੇ ਫੱਟੀ ਉੱਤੇ ਪੈਂਤੀ ਅੱਖਰ ਲਿਖ ਦਿੱਤੇ। ਗੁਰੂ ਜੀ ਨੇ ਉਹ ਅੱਖਰ ਉਸੇ ਵੇਲੇ ਯਾਦ ਕਰ ਲਏ। ਅਗਲੇ ਦਿਨ ਗੁਰੂ ਸਾਹਿਬ ਚੁੱਪ ਕਰਕੇ ਬੈਠੇ ਰਹੇ। ਪਾਂਧੇ ਨੇ ਪੁੱਛਿਆ, ਨਾਨਕ, ਤੂੰ ਅੱਗੇ ਕਿਉਂ ਨਹੀਂ ਪੜ੍ਹਦਾ? ਤਾਂ ਬਾਲਕ ਨਾਨਕ ਨੇ ਬੜਾ ਪਿਆਰਾ ਸਵਾਲ ਪੁੱਛਿਆ, ਪੰਡਤ ਜੀ, ਇਹ ਜੋ ਅੱਖਰ ਤੁਸੀਂ ਮੈਨੂੰ ਪੜ੍ਹਾ ਰਹੇ ਹੋ, ਕੀ ਇਹਨਾਂ ਦਾ ਅਸਲ ਮਤਲਬ ਪਤਾ ਹੈ? ਪਾਂਧਾ ਹੈਰਾਨ ਹੋ ਕੇ ਕਹਿਣ ਲੱਗਾ, ਬਾਲਕ, ਮੈਂ ਸਾਰਾ ਹਿਸਾਬ ਕਿਤਾਬ ਜਾਣਦਾ ਹਾਂ। ਇਹਨਾਂ ਅੱਖਰਾਂ ਨਾਲ ਹੀ ਤਾਂ ਸਾਰੀ ਦੁਨੀਆ ਦਾ ਲੈਣ ਦੇਣ ਚੱਲਦਾ ਹੈ, ਹੋਰ ਇਹਨਾਂ ਦਾ ਕੀ ਮਤਲਬ ਹੋਣਾ? ਤਦ Guru Nanak Dev Ji ਨੇ ਸਮਝਾਇਆ, ਪੰਡਤ ਜੀ, ਦੁਨੀਆਦਾਰੀ ਦੇ ਹਿਸਾਬ ਕਿਤਾਬ ਤਾਂ ਇੱਥੇ ਹੀ ਰਹਿ ਜਾਣੇ ਹੈ, ਅਸਲ ਪੜ੍ਹਾਈ ਉਹ ਹੈ ਜੋ ਦਰਗਾਹ 'ਚ ਕੰਮ ਆਵੇ। ਫਿਰ ਗੁਰੂ ਸਾਹਿਬ ਨੇ ਸੱਸੇ ਅੱਖਰ ਦਾ ਮਤਲਬ ਸਮਝਾਇਆ। ਉਹਨਾਂ ਕਿਹਾ, ਸੱਸਾ ਸਾਨੂੰ ਇਹ ਸਿਖਾਉਂਦਾ ਹੈ ਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਇੱਕ ਪਰਮਾਤਮਾ ਹੈ। ਜਿਸ ਬੰਦੇ ਨੇ ਇੰਨਾ ਪੜ੍ਹ ਲਿਖ ਕੇ ਵੀ ਉਸ ਰੱਬ ਨੂੰ ਨਹੀਂ ਪਛਾਣਿਆ, ਉਸ ਦਾ ਪੜ੍ਹਿਆ ਸਭ ਬੇਕਾਰ ਹੈ। ਗੁਰੂ ਜੀ ਨੇ ਕਿਹਾ, ਮੋਹ ਮਾਇਆ ਨੂੰ ਸਾੜ ਕੇ ਸਿਆਹੀ ਬਣਾਓ ਤੇ ਆਪਣੀ ਬੁੱਧੀ ਨੂੰ ਕਾਗਜ਼ ਬਣਾਓ, ਫਿਰ ਉਸ ਉੱਤੇ ਰੱਬ ਦਾ ਨਾਮ ਲਿਖੋ, ਇਹ ਹੈ ਸੱਚੀ ਪੜ੍ਹਾਈ। ਇਹ ਨਿੱਕੇ ਜਿਹੇ ਬਾਲਕ ਦੇ ਮੂੰਹੋਂ ਇੰਨੀ ਵੱਡੀ ਗਿਆਨ ਦੀ ਗੱਲ ਸੁਣ ਕੇ ਪਾਂਧਾ ਹੱਕਾ ਬੱਕਾ ਰਹਿ ਗਿਆ। ਉਸਨੇ ਗੁਰੂ ਜੀ ਅੱਗੇ ਸਿਰ ਝੁਕਾਤਾ। ਉਹ ਸਮਝ ਗਿਆ ਕਿ ਨਾਨਕ ਪੜ੍ਹਨ ਨਹੀਂ, ਸਗੋਂ ਦੁਨੀਆ ਨੂੰ ਪੜ੍ਹਾਉਣ ਆਇਆ ਹੈ। ਸੰਗਤ ਜੀ, ਹੁਣ Guru Nanak Dev Ji ਨੌਂ ਸਾਲ ਦੇ ਹੋ ਗਏ ਹਨ। ਘਰਦਿਆਂ ਨੇ ਉਹਨਾਂ ਦਾ ਵਿਆਹ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਅਗਲੀ ਵੀਡੀਓ ਵਿੱਚ ਅਸੀਂ ਵੇਖਾਂਗੇ ਕਿ Guru Nanak Dev Ji ਦਾ ਵਿਆਹ ਅਤੇ ਸੁਲਤਾਨਪੁਰ ਲੋਧੀ ਜਾਣਾ। ਕਮੈਂਟਾਂ ਵਿੱਚ Satnam Waheguru ਦੀ ਹਾਜ਼ਰੀ ਜ਼ਰੂਰ ਲਵਾਇਓ। ਸੰਗਤ ਜੀ, ਜੇ ਸਾਡੀ ਕੀਤੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ ਇੰਸਟਾਗ੍ਰਾਮ ਚੈਨਲ ਨੂੰ ਵੀ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।